Punjab ਸਰਕਾਰ ਅਤੇ Punjab ਪੁਲਿਸ ਅਤੇ ਸੀਆਈਏ ਸਟਾਫ ਲਗਾਤਾਰ ਨਸ਼ੇ ਦੇ ਖਿਲਾਫ ਮੁਹਿੰਮ ਚਲਾ ਰਿਹਾ ਹੈ। ਇਸੇ ਤਰ੍ਹਾਂ ਨਸ਼ਾ ਸਮਗਲਰਾਂ ਅਤੇ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਅਸ਼ੋਕ ਕੁਮਾਰ, ਇੰਚਾਰਜ ਸੀਆਈਏ ਸਟਾਫ ਜਲੰਧਰ ਵੱਲੋਂ ਕਾਰਵਾਈ ਕਰਦੇ ਹੋਏ ਦੋ ਸ਼ਰਾਬ ਸਮਗਲਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਉੱਨੀ ਪੇਟੀਆਂ ਸ਼ਰਾਬ ਮਾਰਕਾ ਪਾਵਰ ਸਟਾਰ ਨੌਂ ਸੌ ਨੜਿੰਨਵੇਂ ਵਿਸਕੀ ਅ- ਸਮੇਤ ਇਨੋਵਾ ਕਾਰ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਅਸ਼ੋਕ ਕੁਮਾਰ, ਸੀਆਈਏ ਸਟਾਫ ਇੰਚਾਰਜ ਨੇ ਦੱਸਿਆ ਕਿ ਪੁਲਿਸ ਟੀਮ ਦੌਰਾਨ ਗਸ਼ਤ ਵਾਹਨਾਂ ਦੀ ਚੈਕਿੰਗ ਦੇ ਸੰਬੰਧ ਵਿੱਚ ਨੇੜੇ ਕਾਜੀ ਮੰਡੀ ਚੌਂਕ ਜਲੰਧਰ ਮੌਜੂਦ ਸੀ, ਜਿੱਥੇ ਪੁਲਿਸ ਪਾਰਟੀ ਨੂੰ ਮੁਖਬਰੀ ਹੋਈ ਸੀ ਕਿ ਕਿਸ਼ਨ ਦਾਸ ਪੁੱਤਰ ਪ੍ਰਕਾਸ਼ ਦਾਸ ਵਾਸੀ ਕਾਜੀ ਮੰਡੀ ਜਲੰਧਰ ਅਤੇ ਅਮਿਤ ਸ਼ਰਮਾ ਪੁੱਤਰ ਵਿਸ਼ਵਨੰਦ ਵਾਸੀ ਸਾਹਮਣੇ ਹੈਲਥ ਕਲੱਬ ਸਤਨਾਮਪੁਰਾ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਜੋ ਦੋਵੇਂ ਜਾਣ ਰਿਪੀਟ ਜੋ ਦੋਵੇਂ ਜਾਣੇ ਚੰਡੀਗੜ੍ਹ ਤੋਂ ਨਜਾਇਜ਼ ਸ਼ਰਾਬ ਸਸਤੇ ਭਾਅ ਵਿੱਚ ਲਿਆ ਕੇ ਇੱਥੇ ਮਹਿੰਗੇ ਭਾਅ ਵਿੱਚ ਵੇਚਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
Gursharan Singh Sandhu I P S, Commissioner of Police ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਜਸਕਰਨਜੀਤ ਸਿੰਘ ਤੇਜਾ D C P investigation, Shri Paramjit Singh A C P investigation ਦੀਆਂ ਹਦਾਇਤਾਂ ਅਨੁਸਾਰ ਸ਼- ਦੀ ਹਦਾਇਤਾਂ ਅਨੁਸਾਰ ਯੋਗ ਕਾਰਵਾਈ ਨਸ਼ਾ ਸਮਗਲਰਾਂ ਅਤੇ ਮਾੜਾ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸੀਆਈਏ ਸਟਾਫ ਦੀ ਟੀਮ ਨੇ ਕਾਜੀ ਮੰਡੀ ਚੌਂਕ ਵਿੱਚ ਨਾਕਾ ਇਲਾਕਾ ਨਾਕਾ ਲਗਾਇਆ ਹੋਇਆ ਸੀ ਕਿ ਨਾਕਾ ਲਗਾਇਆ ਹੋਇਆ ਕਿ ਮੁਖਬਰੀ ਹੋਈ ਕਿ ਕਿਸ਼ਨ ਦਾਸ ਵਾਸੀ ਕਾਜੀ ਮੰਡੀ ਤੇ ਅਮਿਤ ਕੁਮਾਰ ਸ਼ਰਮਾ ਵਾਸੀ ਫਗਵਾੜਾ, ਜੋ ਕਿ ਨਜਾਇਜ਼ ਸ਼ਰਾਬ ਚੰਡੀਗੜ੍ਹ ਦੀ ਲਿਆ ਕੇ ਵੇਚਦੇ ਨੇ, ਏਰੀਆ ਵਿੱਚ ਵੇਚਦੇ ਨੇ ਤੇ ਸਰਕਾਰ ਨੂੰ ਮਾਲੀਏ ਨੂੰ ਨੁਕਸਾਨ ਪਹੁੰਚਾ ਰਹੇ ਨੇ। ਜੋ ਨਾਕੇ ਦੌਰਾਨ ਇਹਨਾਂ ਦੀ ਇੱਕ ਕਾਰ ਨੋਵਾ ਨੰਬਰੀ P B zero ਅੱਠ D S ਉਣੱਤਰ ਸੋਲਾਂ, ਰੰਗ ਚਿੱਟਾ ਨੂੰ ਗ੍ਰਿਫਤਾਰ ਕਰਕੇ ਉੱਨੀ ਪੇਟੀਆਂ ਪਾਵਰ ਸਟਾਰ ਵਿਸਕੀ ਟ੍ਰਿਪਲ ਨਾਈਨ ਬਰਾਮਦ ਕੀਤੀਆਂ ਵਾ, ਜਿਨ੍ਹਾਂ ਦੇ ਤਹਿਤ ਮੁਕੱਦਮਾ ਨੰਬਰ ਦੋ ਸੌ ਚੁਰਾਸੀ ਇਕਾਹਠ ਇੱਕ ਚੌਦਾਂ ਅਠੱਤਰ ਦੋ ਐਕਸਾਈਜ਼ ਐਕਟ ਤਹਿਤ ਥਾਣਾ ਰਾਮਾ ਮੰਡੀ ਵਿੱਚ ਮੁਕੱਦਮਾ ਦਰਜ ਕਰਕੇ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਕਿ ਇਹ ਚੰਡੀਗੜ੍ਹ ਤੋਂ ਕਿਸ ਪਾ- ਪਾਸੋਂ ਸ਼ਰਾਬ ਖਰੀਦ ਕੇ ਲਿਆਉਂਦੇ ਆ ਤੇ ਅਗਾਂਹ ਕਿੱਥੇ ਕਿੱਥੇ ਸਪਲਾਈ ਕਰਦੇ ਨੇ ਤੇ ਇਹਨਾਂ ਦਾ ਲਿੰਕ ਖੰਗਾਲੇ ਜਾ ਰਹੇ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
Bureau report, S M Z News Punjab.